ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਲੱਗੇ ਹੋਏ ਸੀਗੇ ਬੱਚੇ ਤਿਆਰ ਹੋਣ, ਸਕੂਲ ਨੂੰ ਜਾਣਾ ਸੀਗਾ ਇਹਨਾਂ ਨੇ ਤੇ ਮੈਂ ਇਹਨਾਂ ਦੀਆਂ ਵਰਦੀਆਂ ਵਗੈਰਾ ਪਾਤੀਆਂ ਸੀਗੀਆਂ, ਸਿਰ ਵੀ ਵਾਹਤਾ ਸੀਗਾ। ਬਸ ਹੁਣ ਸਾਹਿਬਪ੍ਰੀਤ ਦਾ ਪਟਕਾ ਰਹਿੰਦਾ ਸੀਗਾ ਬੰਨ੍ਹਣ ਤੋਂ, ਉਹ ਬੰਨ੍ਹ ਰਹੀ ਸੀ। ਰੋਟੀ ਵੀ ਇਹਨਾਂ ਨੇ ਖਾ ਲਈ, ਹੁਣ ਜਾਣ ਨੂੰ ਬਸ ਤਿਆਰ ਹੀ ਸੀਗੇ ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਵੀ ਛੇਤੀ ਕਰੋ ਵੀ ਟਾਈਮ ਹੋ ਗਿਆ, ਫਟਾਫਟ ਤਿਆਰ ਹੋ ਜਾਓ। ਬਸ ਟਾਈਮ 'ਤੇ ਹੀ ਹੁੰਦੇ ਹੁੰਦੇ ਤਿਆਰ ਇਹ, ਬਹੁਤ ਭੱਜ ਨੱਠ ਕੇ ਤਿਆਰ ਕਰਨੇ ਪੈਂਦੇ ਨੇ ਸਵੇਰੇ ਸਵੇਰੇ ਤਾਂ। ਹੋਰਾਂ ਕੰਮਾਂ ਦੇ ਵਿੱਚ ਬਿਜੀ ਰਹਿੰਦੇ ਹਾਂ ਸਾਜਰੇ ਸਾਜਰੇ ਅਤੇ ਫਿਰ ਭੱਜ ਨੱਠ ਕੇ ਇਹਨਾਂ ਨੂੰ ਤਿਆਰ ਕਰ ਹੁੰਦਾ। ਬਸ ਹੁਣ ਇੱਥੇ ਜਸਕਰਨ ਦੇ ਰਹਿੰਦੇ ਸੀਗੇ ਬੂਟ ਪਾਉਣ ਤੋਂ, ਸਾਹਿਬਪ੍ਰੀਤ ਦਾ ਪਟਕਾ ਬੰਨ੍ਹਤਾ, ਉਹ ਆਪਦਾ ਪਟਕਾ ਆਪ ਸਹੀ ਕਰ ਲੂਗਾ। ਵੈਸੇ ਤਾਂ ਪੱਗ ਵੀ ਬੰਨ੍ਹ ਜਾਂਦਾ ਹੁੰਦਾ ਸੀਗਾ, ਹੁਣ ਫੇਰ ਪਟਕਾ ਬੰਨ੍ਹਣ ਲੱਗ ਗਿਆ, ਪਤਾ ਨਹੀਂ ਕੀ ਹੋ ਗਿਆ। ਜਦ ਜੀਅ ਕਰਦਾ ਜਦ ਪੱਗ ਬੰਨ੍ਹ ਜਾਂਦਾ, ਜਦੋਂ ਜੀਅ ਕਰਦਾ ਪਟਕਾ ਬੰਨ੍ਹ ਲੈਂਦਾ। ਮੈਂ ਇਹਨੂੰ ਕਹਿੰਦੀ ਹੁੰਦੀ ਹਾਂ ਸਗੋਂ ਵੀ ਰੋਜ਼ ਪੱਗ ਬੰਨ੍ਹ ਜਿਆ ਕਰ, ਵੀ ਫਿਰ ਮੈਨੂੰ ਉਹ ਨਹੀਂ ਗੀ ਵੀ ਟੈਨਸ਼ਨ ਨਹੀਂ ਤੇਰੇ ਪਟਕਾ ਬੰਨ੍ਹਣ ਦੀ। ਪਟਕਾ ਇਹ ਤੋਂ ਨਹੀਂ ਸਹੀ ਆਉਂਦਾ ਹੈਗਾ, ਹਲੇ ਪੱਗ ਵਗੈਰਾ ਬੰਨ੍ਹ ਲੈਂਦਾ ਅਤੇ ਵਰਦੀ ਵਗੈਰਾ ਵੀ ਆਪੇ ਪਾ ਲੈਂਦਾ। ਸਹਿਜਪ੍ਰੀਤ ਤਾਂ ਹੁਣ ਵੱਡਾ ਹੋ ਗਿਆ, ਸਾਰੇ ਕੱਪੜੇ ਆਪ ਪਾ ਲੈਂਦਾ, ਚੱਕ ਕੇ ਵੀ ਆਪ ਲੈ ਜਾਂਦਾ। ਪਰ ਜਸਕਰਨ ਦੇ ਮੈਨੂੰ ਸਾਰੀ ਡਰੈਸ ਉਹਦੀ ਇਕੱਠੀ ਕਰਕੇ ਦੇਣੀ ਪੈਂਦੀ ਆ, ਪਾਉਣੀ ਵੀ ਮੈਨੂੰ ਪੈਂਦੀ ਆ, ਉਹ ਨਹੀਂ ਪਾਉਂਦਾ ਹੈਗਾ ਹਲੇ ਆਪਣੇ ਆਪ। ਅਤੇ ਸਹਿਜਪ੍ਰੀਤ ਆਪ ਤਿਆਰ ਹੋ ਕੇ ਚਲੇ ਜਾਂਦਾ, ਸਾਰਾ ਸਮਾਨ ਆਪਦਾ ਰੈਡੀ ਕਰ ਲੈਂਦਾ ਉਹ ਤਾਂ, ਜਸਕਰਨ ਦੇ ਮਗਰ ਮਗਰ ਫਿਰਨਾ ਪੈਂਦਾ। ਬਸ ਜੀ ਹੁਣ ਆਪਾਂ ਇਹਨਾਂ ਨੂੰ ਤਿਆਰ ਕਰਕੇ ਭੇਜ ਦਾਂਗੇ, ਉਸ ਤੋਂ ਬਾਅਦ ਹੀ ਲੱਗਾਂਗੇ ਆਪਣੇ ਕੰਮਕਾਰ। ਅਤੇ ਧੁੰਦ ਬਹੁਤ ਜ਼ਿਆਦਾ ਸੀਗੀ ਬਾਹਰ, ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਧੁੰਦ ਤਾਂ ਬਹੁਤ ਪੈਣ ਲੱਗ ਗਈ, ਪਰ ਇੰਨਾ ਕੁ ਧੁੱਪਾਂ ਨਿਕਲ ਆਉਂਦੀਆਂ, ਨਿਕਲਦੀ ਵੀ ਜਾ ਕੇ ਤੀਹੇ ਪਹਿਰ ਆ। ਕੱਲ੍ਹ ਤੋਂ ਦੇਖੋ ਮੌਸਮ ਕਿਹੋ ਜਿਹਾ ਹੁੰਦਾ, ਅੱਜ ਤਾਂ ਧੁੰਦ ਬਹੁਤ ਜ਼ਿਆਦਾ ਸੀ, ਦੇਖੋ ਕਿਵੇਂ ਹਨੇਰ ਪਿਆ, ਤੁਹਾਨੂੰ ਦਿਖਦਾ ਹੋਊਗਾ। ਅਤੇ ਇੱਥੇ ਲੱਗ ਗਈ ਸੀਗੀ ਮੈਂ ਝਾੜੂ ਲਾਉਣ ਵਿਹੜੇ 'ਚ। ਬਸ ਵਿਹੜੇ 'ਚ ਝਾੜੂ ਲਾ ਕੇ ਆਪਾਂ ਅੰਦਰ ਝਾੜੂ ਲਾ ਕੇ ਫਿਰ ਉਸ ਤੋਂ ਬਾਅਦ ਜਾਵਾਂਗੇ ਥੱਲੇ ਝਾੜੂ ਲਾਉਣ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਲੀਜ਼ ਜਿਹੜੇ ਨਹੀਂ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਉਹ ਵੀ ਸਬਸਕ੍ਰਾਈਬ ਕਰ ਲਿਓ, ਇਕੱਲੇ ਦੇਖ ਕੇ ਨਾ ਜਾਇਆ ਕਰੋ। ਅਤੇ ਬਾਕੀ ਜੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ ਦੇ ਵਿੱਚ ਤਾਂ ਉਹ ਦੱਸ ਦਿਆ ਕਰੋ, ਅੱਗੇ ਤੋਂ ਆਪਾਂ ਸੁਧਾਰ ਕਰ ਲਿਆ ਕਰਾਂਗੇ। ਅਤੇ ਬਾਕੀ ਜੀ ਜੁੜੇ ਰਹੋ ਇਸੇ ਤਰ੍ਹਾਂ ਬਲੌਗ ਦੇ ਨਾਲ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਆਪਣੇ।
ਲਓ ਜੀ, ਆਪਣਾ ਹੁਣ ਬਸ ਇੱਥੇ ਝਾੜੂ ਵੀ ਲੱਗ ਗਿਆ। ਨਾਲ ਦੀ ਨਾਲ ਆਪਾਂ ਸਮਾਨ ਚੱਕ ਕੇ ਸਾਈਡ 'ਤੇ ਰੱਖ ਲਾਂਗੇ, ਭਾਂਡੇ ਮਾਂਜਣ ਵਾਲੇ ਸਾਈਡ 'ਤੇ ਕਰ ਦਾਂਗੇ। ਇੱਥੇ ਨਾ ਲੇਟੀ ਬਣਾਈ ਸੀਗੀ ਆਪਾਂ ਨੇ ਚੁੱਲ੍ਹੇ 'ਤੇ, ਅਤੇ ਲੇਟੀ ਆਪਣੀ ਬਣ ਗਈ ਸੀਗੀ, ਬਾਲਣ ਵਗੈਰਾ ਤਾਂ ਹੀ ਪਿਆ ਸੀਗਾ। ਅਤੇ ਇੱਥੇ ਚਾਹ ਪੀਤੀ ਸੀਗੀ ਬੈਠ ਕੇ, ਨਾਲੇ ਸੇਕ ਲੈਂਦੇ ਹੁੰਦੇ ਹਾਂ ਚੁੱਲ੍ਹੇ ਕੋਲ, ਨਾਲੇ ਆਪਣੇ ਕੰਮ ਕਾਰ ਹੋ ਜਾਂਦੇ ਨੇ। ਅਤੇ ਚਾਹ ਵਾਲੇ ਗਲਾਸ ਪਏ ਸੀਗੇ, ਉਹ ਵੀ ਚੱਕ ਕੇ ਆਪਾਂ ਸਾਈਡ 'ਤੇ ਲਾ ਦਾਂਗੇ। ਬਾਕੀ ਸਾਰਾ ਸੁੰਬਰ ਕੇ ਜਿਹੜਾ ਹੋਊਗਾ ਪੱਤੇ ਵਗੈਰਾ, ਕੂੜਾ ਵਗੈਰਾ, ਉਹ ਆਪਾਂ ਚੁੱਲ੍ਹੇ 'ਚ ਨੂੰ ਕਰ ਦਾਂਗੇ, ਮੱਚ ਜਾਣਗੇ ਪੱਤੇ। ਡੱਕੇ ਡੁੱਕੇ ਗਿਰੇ ਹੁੰਦੇ ਨੇ। ਵਿਹੜਾ ਤਾਂ ਇੰਨਾ ਜ਼ਿਆਦਾ ਖਾਸ ਬੜਾ ਹੈ ਨਹੀਂ ਗਾ, ਛੋਟਾ ਜਿਹਾ ਹੀ ਆਪਣਾ, ਅਤੇ ਬਸ ਫਿਰ ਸਰ ਜਾਂਦਾ। ਚਲੋ ਜੀ, ਜਿੱਡਾ ਕੁ ਹੈਗਾ ਹੈ, ਹਾਲੇ ਚੱਲੀ ਜਾਂਦਾ ਹੈ। ਟਾਈਮ ਬਹੁਤ ਲੱਗ ਜਾਂਦਾ ਫਿਰ ਵੀ ਕੰਮ ਕਰਨ ਨੂੰ, ਚਾਹੇ ਘਰ ਛੋਟਾ ਹੀ ਆ। ਇਸ ਤੋਂ ਬਾਅਦ ਮੈਂ ਥੱਲੇ ਜਾਊਂਗੀ ਪਸ਼ੂਆਂ ਕੋਲ ਨੂੰ, ਉੱਥੇ ਵੀ ਮੈਨੂੰ 2 ਘੰਟੇ ਲੱਗ ਜਾਂਦੇ ਨੇ ਸਾਰਾ ਸਾਫ਼ ਸਫਾਈਆ ਕਰਦੀ ਨੂੰ ਜਾ ਕੇ। ਪਾਣੀ ਵਗੈਰਾ ਵੀ ਪਿਲਾਉਣਾ ਸੀਗਾ ਹਲੇ ਬੱਚਿਆਂ ਨੂੰ। ਜਿੰਨਾ ਚਿਰ ਜੀ ਬੱਚੇ ਸਕੂਲ ਨਹੀਂ ਜਾਂਦੇ ਹੈਗੇ, ਉਨਾ ਚਿਰ ਨਾ ਕੋਈ ਕੰਮ ਨਹੀਂ ਨਿਬੜਦਾ ਹੈਗਾ। ਬਸ ਉਹਨਾਂ ਦੇ ਆਲੇ ਦੁਆਲੇ ਫਿਰੀ ਚੱਲੋ, ਉਹਨਾਂ ਦੇ ਗਿਆਂ ਤੋਂ ਬਾਅਦ ਹੀ ਕੰਮ ਲੋਟ ਆਉਂਦਾ। ਫਿਰ ਝਾੜੂ ਵਗੈਰਾ ਵੀ ਮੈਂ ਉਹਨਾਂ ਦੇ ਗਿਆਂ ਤੋਂ ਬਾਅਦ ਹੀ ਲਾਉਂਦੀ ਹੁੰਦੀ ਹਾਂ। ਫਿਰ ਮੈਨੂੰ ਐਂ ਹੁੰਦਾ ਰਿਲੈਕਸ ਜਿਹੇ ਹੋ ਕੇ ਆਪਦੇ ਕੰਮ ਕਰੀ ਜਾਈਦਾ, ਕੋਈ ਹਾਕ ਮਾਰਨ ਵਾਲਾ ਨਹੀਂ ਹੁੰਦਾ ਹੈਗਾ ਵਿੱਚ। ਨਹੀਂ ਤਾਂ ਬੱਚੇ ਹਾਕ ਮਾਰੀ ਜਾਂਦੇ, ਮੰਮੀ ਆ ਜਾ ਆ ਜਾ, ਇੱਦਾਂ ਹੀ ਕਰੀ ਜਾਂਦੇ ਨੇ। ਅਤੇ ਉਹਨਾਂ ਨੂੰ ਤੋਰਨ ਤੋਂ ਬਾਅਦ ਹੀ ਫਿਰ ਆਪਣਾ ਕੰਮ ਕਰਨ ਲੱਗਦੀ ਹੁੰਦੀ ਹਾਂ। ਨਾਲੇ ਉਹਨਾਂ ਦੇ ਗਿਆਂ ਤੋਂ ਬਾਅਦ ਕੰਮ ਵੀ ਛੇਤੀ ਮੁੱਕ ਜਾਂਦਾ, ਨਹੀਂ ਤਾਂ ਕਦੇ ਲੜ ਪਏ, ਕਦੇ ਕੁਛ ਚਾਹੀਦਾ, ਬਸ ਇੱਦਾਂ ਹੀ ਹਾਕਾਂ ਮਾਰੀ ਜਾਂਦੇ ਨੇ। ਬਸ ਜੀ, ਹੁਣ ਤਾਂ ਇਹਨਾਂ ਦੇ ਪੇਪਰ ਵੀ ਸ਼ੁਰੂ ਹੋ ਜਾਣਗੇ। ਸਹਿਜਪ੍ਰੀਤ ਦੇ ਤਾਂ ਸ਼ਾਇਦ 20 ਤਰੀਕ ਤੋਂ ਨੇ ਅਤੇ ਜਸਕਰਨ ਦੇ ਹੈਗੇ ਨੇ 24 ਤੋਂ ਨੇ, ਪਤਾ ਨਹੀਂ 25 ਤੋਂ ਨੇ, ਮੇਰੇ ਖਿਆਲ 'ਚ ਨਹੀਂ ਗਾ, ਪਰ ਡੇਟ ਸ਼ੀਟਾਂ ਆ ਗਈਆਂ ਦੋਨਾਂ ਦੀਆਂ। ਸੈਕਿੰਡ ਟਰਮ ਦੇ ਪੇਪਰ ਹੋਣਗੇ ਹੁਣ। ਚਲੋ ਜੀ, ਲਓ ਜੀ, ਆਪਣਾ ਝਾੜੂ ਵੀ ਲੱਗ ਗਿਆ। ਅਤੇ ਬਸ ਇਹ ਪੱਤੇ ਵਗੈਰਾ ਹੁਣ ਆਪਾਂ ਅੱਗ 'ਤੇ ਨੂੰ ਇਹ ਕਰ ਦਾਂਗੇ, ਮੱਚ ਜਾਣਗੇ। ਫਿਰ ਇਕੱਠੀ ਸਵਾਹ ਕੱਢ ਕੇ ਨਾ ਉਹਦੇ ਵਿੱਚ ਪਾ ਦਿੰਦੇ ਹੁੰਦੇ ਹਾਂ, ਲਸਣ ਦੇ ਵਿੱਚ। ਲਸਣ ਦੀ ਗਡਾਈ ਕਰਨੀ ਅੱਜ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਕਰਨੀ ਗਡਾਈ। ਸਾਹਿਬ ਦਾ ਪਾਪਾ ਕਹਿੰਦਾ ਸੀਗਾ ਵੀ ਧੁੱਪਾਂ ਜੀ ਜਦੋਂ ਨਿਕਲੂਗੀ ਨਾ, ਉਦੋਂ ਵਿੱਚੋਂ ਘਾਹ ਜਿਹਾ ਕੱਢ ਦਾਂਗੇ, ਕਾਫੀ ਹੋਇਆ ਪਿਆ ਉਹਦੇ ਵਿੱਚ। ਅਤੇ ਇੱਥੇ ਇੱਕ ਬਾਲਟੀ ਰੱਖੀ ਹੋਈ ਹੈ ਮੇਰੀ ਸਟੀਲ ਦੀ, ਉਹਦੇ ਵਿੱਚ ਪਾ ਲੈਂਦੇ ਹੁੰਦੇ ਹਾਂ ਆਪਾਂ ਸਵਾਹ, ਅਤੇ ਬਾਅਦ 'ਚ ਫਿਰ ਇਕੱਠੀ ਕਰਕੇ ਨਾ ਉਹਦੇ ਵਿੱਚ ਪਾ ਆਉਂਦੇ ਹੁੰਦੇ ਹਾਂ। ਜਦੋਂ ਬਾਲਟੀ ਭਰ ਜਾਂਦੀ ਹੈ, ਫਿਰ ਇਕੱਠੀ ਉਹ ਖੰਡਾ ਦਿੰਦੇ ਹੁੰਦੇ ਹਾਂ। ਲਓ ਜੀ, ਇਸ ਤੋਂ ਬਾਅਦ ਮੈਂ ਜਾਊਂਗੀ ਥੱਲੇ ਅਤੇ ਬਾਕੀ ਜੀ ਮਿਲਦੇ ਹਾਂ ਦਿਨ 'ਚ।
ਲਓ ਜੀ, ਮੈਂ ਦੇ ਰਹੀ ਸੀਗੀ ਇੱਥੇ ਬੈੜੀ ਨੂੰ ਗੋਲੀ, ਹੁਣ ਦੇ ਦਿੰਦੇ ਹਾਂ, ਹਲੇ ਪੱਠੇ ਪਾਉਣ 'ਚ ਟਾਈਮ ਰਹਿੰਦਾ ਹੈ। ਸਵੇਰ ਦੀ ਕੱਖ ਖਾਧੇ ਹੋਏ ਨੇ ਉਹਨਾਂ ਦੇ, ਤੇ ਹੁਣ ਦਿੰਦੇ ਆ ਗੋਲੀ। ਕਈ ਦਿਨ ਦੀ ਲਿਆਂਦੀ ਪਈ ਆ, ਬਸ ਘੋਲ ਹੋਈ ਜਾਂਦੀ ਸੀ ਦੇਣ, ਹੁਣ ਮੈਂ ਕਿਹਾ ਦੇ ਦਿੰਦੇ ਆ। ਕੀੜਿਆਂ ਦੀ ਗੋਲੀ ਦੇਣੇ ਵਾਲੀ ਉਹਨੂੰ, ਉਹਦਾ ਪਾਊਡਰ ਸ਼ੁਰੂ ਕਰਨਾ ਫਿਰ ਆਪਾਂ ਨੇ, ਤੇ ਹੁਣ ਮੰਗਾ ਕੇ ਦੇਣੀ ਆ। ਫਿਰ ਇਹਦੀ ਤਰੀਕ ਲਿਖ ਦਾਂਗੇ, ਤਰੀਕ ਲਿਖ ਲੈਂਦੀ ਹੁੰਦੀ ਹਾਂ ਮੈਂ ਜਦੋਂ ਗੋਲੀ ਦਿੰਦੀ ਹੁੰਦੀ ਹਾਂ। ਤੇ ਠੰਡ ਫੇਰ ਤੋਂ ਦੁਬਾਰਾ ਹੋ ਗਈ ਬਹੁਤ ਜ਼ਿਆਦਾ। ਅੱਜ ਤਾਂ ਧੁੱਪਾਂ ਕਦੇ ਨਿਕਲ ਆਉਂਦੀ ਆ, ਕਦੇ ਛਿਪ ਜਾਂਦਾ ਸੂਰਜ, ਬਸ ਐਂ ਕਰੀ ਜਾਂਦਾ। ਖਾਸੀ ਬੜੀ ਗੋਲੀ ਹੁੰਦੀ ਹੈ ਇਹ, ਪਾਊਡਰ ਬਣਾ ਲਾਂਗੇ ਇਹਦਾ ਕੁੱਟ ਕੇ। ਸ਼ਾਲ ਲਾਉਣ ਨੂੰ ਵੀ ਨਹੀਂ ਜੀ ਕਰਦਾ, ਇੰਨੀ ਠੰਡ ਲੱਗਦੀ ਆ। ਜਦੋਂ ਰਜਾਈ 'ਚ ਉੱਠਦੇ ਆ ਨਾ ਫਿਰ ਵੱਧ ਲੱਗਦੀ ਆ। ਮੈਂ ਕੰਮ ਕੁਮ ਕਰਕੇ ਪੈ ਗਈ ਸੀਗੀ ਰਜਾਈ 'ਚ, ਪਈ ਵੀ ਨਹੀਂ, ਸੌਈ ਵੀ ਨਹੀਂ, ਵੈਸੇ ਹੀ ਪੈ ਗਈ, ਬਹਿ ਗਈ ਤੀ। ਤੇ ਨੀਂਦ ਤਾਂ ਕਿੱਥੇ ਆਉਂਦੀ ਆ ਦਿਨ 'ਚ, ਸੋਨੇ ਚੜੀ ਜਾਂਦਾ। ਬੈਠ ਕੇ ਥੋੜ੍ਹਾ ਜਿਹਾ ਫੋਨ ਦੇਖਿਆ, ਇੱਕ ਦੋ ਵੀਡੀਓ ਜਿਹੜੀ ਦੇਖਣੀਆਂ ਸੀਗੀਆਂ, ਤੇ ਫਿਰ ਸਹਿਪ੍ਰੀਤ ਕੰਮ ਕਹਿ ਕੇ ਗਿਆ ਤਾਂ ਆਪਦਾ, ਉਹਦੇ ਸਕੂਲ ਦਾ ਸੀਗਾ ਕੋਈ ਨੋਟਿਸ ਜੇ ਪੂਰੇ ਕਰਨੇ, ਉਹ ਕਰਨ ਲੱਗ ਗਈ। ਬਸ ਐਵੇਂ ਟਾਈਮ ਲੰਘ ਗਿਆ। ਇਹਨੂੰ ਨਾ ਮੈਂ ਸ਼ੱਕਰ ਦੇ ਵਿੱਚ ਰਲਾਉਂਗੀ, ਫੇਰ ਖਾਊਗੀ ਸ਼ੱਕਰ ਦੇ ਵਿੱਚ। ਨਹੀਂ ਗੁੜ ਪਾ ਦਿੰਦੇ, ਗੁੜ ਮੰਗਾਉਣੇ ਵਾਲਾ, ਗੁੜ ਲੈ ਕੇ ਨਹੀਂ ਆਉਂਦਾ ਹੈਗਾ, ਸੌਦੇ ਨੂੰ ਭੁੱਲ ਗਈ ਲਿਖਣਾ। ਕੱਲ੍ਹ ਸੌਦੇ ਲਿਆਂਦੇ ਸੀਗੇ, ਮਸਾਈ ਲੈ ਗਿਆ ਸੀਗਾ, ਭੁੱਲ ਗਈ ਲਿਖਣਾ। ਤੇ ਹੁਣ ਮੈਂ ਸ਼ੱਕਰ ਹੈਗੀ ਆ ਪਈ, ਉਹਦੇ ਵਿੱਚ ਦੇ ਦੇਣੀ। ਪਾਊਡਰ ਵੀ ਹਾਲੇ ਫੜ ਕੇ ਲੈ ਕੇ ਆਉਣਾ ਹੈ ਨਹੀਂ ਸੀਗਾ ਮੈਡੀਕਲ ਤੇ, ਤੇ ਕਹਿੰਦੇ ਸੀ ਮੰਗਾ ਕੇ ਦੇਵਾਂਗੇ। ਅੱਜ ਫੋਨ ਕਰਾਉਣੀ ਆ ਸਹਿਜ ਤੋਂ, ਵੀ ਫੜ ਲਿਆਊਗਾ।
ਹੈ ਨਹੀਂ ਉਹ ਬਾਜਰਾ, ਜੇ ਬਾਜਰਾ ਹੀ ਪਾ ਦੇ ਉਹਨੂੰ। ਮੁੱਕ ਗਏ ਸਾਰੇ। ਬਾਜਰਾ ਵਧੀਆ ਖਾ ਲੈਂਦਾ। ਖਾ ਲਾ।
ਇਹਦਾ ਨਿੱਘਾ ਜਿਹਾ ਇੱਥੇ ਨੂੰ ਛੱਡਦੀ ਨਾ।
ਨਿੱਘਾ ਕਿੱਥੇ ਆ, ਠੰਡੀ ਹਵਾ ਤਾਂ ਚੱਲਦੀ ਆ। ਜਸਕਰਨ, ਐਂ ਕਰ, ਥੋੜੀ ਫੀਡ ਪਾਈ ਲਿਆ ਕੇ ਆ ਬੇੜੀ ਨੂੰ। ਥੋੜੀ ਨਖਰੇ ਜਿਹਾ ਕਰਦੀ ਆ, ਗੋਲੀ ਖਾ ਨਹੀਂ ਰਹੀ ਹੈਗੀ। ਆ ਕਾਲੇ ਨਾਲ ਲਿਆਈ। ਕੀ ਲੈ ਕੇ ਆਇਆ? ਲੈ ਆ ਜਾ ਕਿਰਾਂ, ਲੈ ਕੇ ਥੋੜੀ ਫੀਡ ਲਿਆ, ਥੋੜੀ ਜਿਹੀ ਪਾ ਲੈ, ਜ਼ਿਆਦਾ ਨਹੀਂ। ਵਿੱਚ ਹੀ ਨਿੱਘੇ ਖੋਲੀ ਦੇ। ਤੂੰ ਤਾਂ ਭਰ ਲਿਆ ਯਾਰ ਕੋਲਾ। ਲੈ, ਇਹਨਾਂ ਨੇ ਕਿੱਥੇ ਨਿਕਲਣ ਦੇਣਾ ਤੈਨੂੰ। ਚੱਲ ਇੱਧਰ ਜੀ ਆ ਜਾ। ਇਹ 'ਚ ਪਾ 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 ਇਹ 'ਚ।
ਇਹ ਕਿਉਂ?
ਬਸ ਬਸ ਬਸ, ਬਹੁਤ ਬਹੁਤ ਬਹੁਤ, ਰੱਖ ਲੈ। ਉਹ ਤਾਂ ਦਾਣਾ ਚਾ ਉਹ ਚਾਰਨੀ ਆ ਗੋਲੀ। ਹੁਣ ਤੂੰ ਕਿੱਥੇ ਚੱਲਿਆ? ਲਓ ਜੀ, ਇੱਥੇ ਹੈਗਾ ਸ਼ਾਮ ਦਾ ਟਾਈਮ ਤੇ ਆਪਾਂ ਨੇ ਪਸ਼ੂਆਂ ਵਗੈਰਾ ਨੂੰ ਕੱਖ ਪਾਤੇ ਸੀਗੇ, ਉਹਨਾਂ ਦਾ ਸਾਰਾ ਨਿਬੇੜਤਾ ਸੀਗਾ, ਝਾੜੂ ਵੀ ਲਾਤਾ ਸੀਗਾ। ਬਹੁਤ ਜ਼ਿਆਦਾ ਗਿੱਲਾ ਹੋਇਆ ਪਿਆ ਸੀਗਾ ਥੱਲੇ, ਪਤਾ ਨਹੀਂ ਪਰਾਲੀ ਪਾਉਂਦੇ ਆ ਉਹਦੇ ਕਰਕੇ ਨਾ ਬਹੁਤ ਜ਼ਿਆਦਾ ਗਿੱਲਾ ਹੋ ਜਾਂਦਾ। ਬਹੁਤ ਜ਼ਿਆਦਾ ਗਿੱਲਾ ਰੱਖਦੀਆਂ ਨੇ ਬੈੜੀਆਂ ਹੁਣ ਆਪਦੇ ਥੱਲੇ, ਮੈਸਾਂ ਤੇ ਬੈੜੀਆਂ। ਤੇ ਉਹ ਵੀ ਮੈਂ ਝਾੜੂ ਲਾਤਾ ਸੀਗਾ। ਤੇ ਇੱਥੇ ਲੱਗੀ ਸੀਗੀ ਮੈਂ ਲਸਣ ਦੇ ਵਿੱਚੋਂ ਕੱਖ ਕੱਢ ਰਿਹਾ ਸੀਗਾ ਸਾਹਿਬਪ੍ਰੀਤ ਦਾ ਪਾਪਾ, ਲਸਣ ਗੁੱਡ ਰਿਹਾ ਸੀਗਾ। ਉਹ ਮੈਨੂੰ ਕਹਿੰਦਾ ਵੀ ਇੱਕ ਤਸਲਾ ਕੱਢ ਕੇ ਸਿੱਟ ਦੇ ਬਾਹਰ, ਵੀ ਬਾਕੀ ਮੈਂ ਆਪੇ ਚੱਕ ਦੂੰਗਾ। ਮੈਂ ਉਹਨੂੰ ਕਹਿ ਰਹੀ ਸੀ, ਮੈਂ ਵੀ ਮੇਰਾ ਧਾਰਾਂ ਦਾ ਟਾਈਮ ਵੀ ਹੋ ਗਿਆ, ਵੀ ਫਟਾਫਟ ਇੱਕ ਚਕਵਾ ਦੇ। ਉਹ ਕਹਿੰਦਾ ਐਂ ਕਰ, ਇੱਕ ਭਰ ਕੇ ਲੈ ਜਾ। ਇੱਥੇ 4:15 ਦਾ ਟਾਈਮ ਹੋ ਗਿਆ ਸੀਗਾ ਇਹ। ਤੇ ਫਿਰ 4:15 ਵਜੇ, 4:30 ਵਜੇ ਲੱਗ ਜਾਂਦੀ ਹੁੰਦੀ ਹਾਂ ਮੈਂ ਧਾਰਾਂ ਚੋਣ। ਤੇ ਹੁਣ ਮੌਸਮ ਵੀ ਖਰਾਬ ਜਿਹਾ ਹੁੰਦਾ, ਸਾਜਰੇ ਹੀ ਨਿਬੇੜ ਦਿੰਦੇ ਹੁੰਦੇ ਆ ਧਾਰਾਂ ਦਾ। ਬਸ ਜੀ, ਇੱਕ ਤਸਲਾ ਚੱਕ ਕੇ ਲਿਆ ਕੇ ਹੁਣ ਆਪਾਂ ਇਹਨੂੰ ਨਾ ਮੈਂ ਉੱਧਰ ਸਿੱਟ ਦੂੰਗੀ ਟੋਏ ਦੇ ਵਿੱਚ, ਫਿਰ ਉੱਥੇ ਗਲ ਜੂਗਾ। ਖੱਬਲ ਨਹੀਂ ਗਾ, ਬੂਈ ਜਿਹੀ ਹੋਈ ਹੋਈ ਆ। ਲਸਣ ਭਰਿਆ ਪਿਆ ਸਾਡਾ ਬੂਈ ਦੇ ਨਾਲ। ਤੇ ਮੌਸਮ ਨਹੀਂ ਕਿਸੇ ਲੋਟ ਆ ਰਿਹਾ ਸੀਗਾ, ਤਾਂ ਕਰਕੇ ਗਡਾਈ ਨਹੀਂ ਹੋਈ ਹੈਗੀ। ਕਾਫੀ ਖੱਬਲ ਜਿਹਾ ਹੋ ਗਿਆ ਸੀਗਾ ਵਿੱਚ, ਤੇ ਉਹੀ ਕੱਢ ਰਹੇ ਸੀਗੇ ਹੁਣ। ਇਸ ਵਾਰ ਨਾ ਅਸੀਂ ਇੱਧਰ ਲਸਣ ਬੀਜਤਾ, ਬਿਲਕੁਲ ਵੀ ਵਧੀਆ ਨਹੀਂ ਹੋਇਆ। ਅੱਧਾ ਲਸਣ ਹੀ ਮੋਟਾ ਹੋਇਆ, ਬਾਕੀ ਜਿਹੜਾ ਮੂਹਰਲਾ ਪਾਸਾ ਉੱਥੇ ਪਾਣੀ ਖੜੀ ਜਾਂਦਾ, ਬਿਲਕੁਲ ਮਰਿਆ ਜਿਹਾ ਲਸਣ ਆ। ਗਾਹਾਂ ਨੂੰ ਨਹੀਂ ਇੱਧਰ ਬੀਜਦੇ ਹੈਗੇ। ਇੱਧਰ ਨਾ ਇਹ ਆਪਣੇ ਤੁਹਾਨੂੰ ਪਤਾ ਹੀ ਹੈ, ਪਿੱਛੇ ਦੇਖਿਆ ਤੁਸੀਂ ਬਲੋਕਾਂ 'ਚ, ਇੱਥੇ ਆਪਾਂ ਨੇ ਰੂੜੀ ਖਾਦ ਚੱਕੀ ਸੀ ਨਾ, ਉੱਥੇ ਬੀਜਿਆ ਸੀਗਾ।
ਪਰ ਬਿਲਕੁਲ ਵੀ ਸਹੀ ਨਹੀਂ ਗੀ ਜਗ੍ਹਾ ਹੈਗੀ। ਗਾਹਾਂ ਨੂੰ ਦੇਖਾਂਗੇ, ਇੱਧਰ ਹੀ ਬੀਜਾਂਗੇ ਜਿੱਥੇ ਮਟਰ ਬੀਜੇ ਹੋਏ ਨੇ ਆਪਾਂ ਨੇ। ਐਤਕੀ ਤਾਂ ਚਲੋ ਜਿੰਨਾ ਕੁ ਲਸਣ ਹੋਇਆ ਦੇਖ ਲਾਂਗੇ, ਸਰ ਜੂਗਾ। ਨਹੀਂ ਤਾਂ ਆਪਣੇ ਲਸਣ ਬਹੁਤ ਜ਼ਿਆਦਾ ਹੋ ਜਾਂਦਾ, ਵਾਧੂ ਪਿਆ ਰਹਿੰਦਾ, ਮੁੱਕਦਾ ਨਹੀਂ। ਪਰ ਐਤਕੀ ਲੱਗਦਾ ਵੀ ਥੋੜ੍ਹਾ ਹੀ ਹੋਊਗਾ। ਚਲੋ ਫਿਰ ਵੀ ਜਿੰਨਾ ਕੁ ਹੈਗਾ ਉਨੇ ਕੁ ਦੀ ਸੰਭਾਲ ਕਰ ਲਈਦੀ ਹੈ, ਵੀ ਚਲੋ ਨਿਕਲ ਆਵੇ ਕੁਛ, ਹੈ ਨਾ। ਅਤੇ ਲਓ ਜੀ, ਆਪਾਂ ਨੇ ਉਹ ਵੀ ਸਿੱਟ ਆਂਦਾ ਚੱਕ ਕੇ, ਖੱਬਲ ਵਗੈਰਾ ਵੀ ਬਾਹਰ। ਅਤੇ ਇਹ ਇੱਥੇ ਨਾ ਮੈਂ ਧਾਰਾਂ ਚੋਣ ਤੋਂ ਬਾਅਦ ਲੱਗੀ ਸੀਗੀ, ਆਪਣਾ ਫੀਡ ਦਾ ਥੈਲਾ ਮੁੱਕ ਗਿਆ ਸੀਗਾ, ਸਾਹਿਬਪ੍ਰੀਤ ਤੋਂ ਮੰਗਵਾਇਆ ਸੀਗਾ ਅਤੇ ਇਹ ਪਾਉਣਾ ਸੀਗਾ ਢੋਲ ਦੇ ਵਿੱਚ, ਇਹ ਪਾਉਣ ਲੱਗੀ ਸੀਗੀ। ਸਾਹਿਬਪ੍ਰੀਤ ਹੋਣੀ ਚਲੇ ਗਏ ਸੀਗੇ ਖੇਲਣ, ਅਤੇ ਫਿਰ ਮੈਂ ਜਦ ਧਾਰਾਂ ਚੋਂਦੀ ਸੀਗੀ ਅਤੇ ਮੈਂ ਚੱਲ ਹੁਣ ਬਾਅਦ 'ਚ ਪਾ ਦਿੰਦੀ ਹਾਂ, ਨਹੀਂ ਤਾਂ ਉਹਨੇ ਜਦੇ ਪਵਾ ਦੇਣਾ ਸੀਗਾ। ਇਹ ਨਾ ਫਿਰ ਮੁਰਗੇ ਛੱਡਦੇ ਨਹੀਂਗੇ, ਥੈਲਾ ਪਾੜ ਦਿੰਦੇ ਨੇ ਠੁੰਗਾ ਮਾਰ ਮਾਰ, ਫਿਰ ਸਾਨੂੰ ਛੇਤੀ ਵਿਹਲਾ ਕਰਨਾ ਪੈਂਦਾ, ਲਿਆਉਂਦੇ ਸਾਰੇ ਤਾਂ ਥੈਲੇ ਬਚਦੇ ਆ। ਪਹਿਲਾਂ ਅੱਧਾ ਆਪਾਂ ਇੱਦਾਂ ਹੀ ਪਾ ਲਾਂਗੇ, ਅੱਧੇ ਕੁ ਨੂੰ ਮੈਂ ਚੱਕ ਕੇ ਪਾ ਦੂੰਗੀ ਵਿੱਚ ਢੋਲ ਦੇ। ਬਾਕੀ ਜੀ ਆਪਾਂ ਹੁਣ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.